ਆਪਾਂ ਸਾਰੇ ਇਸ ਵੇਲੇ ਨਗਰ ਪੰਚਾਇਤ ਅਜਨਾਲਾ ਦੇ ਦਫ਼ਤਰ ਦੇ ਵਿੱਚ ਬੈਠੇ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਸਾਡੇ ਸਾਰੇ ਐਮਸੀ ਸਾਹਿਬ ਬੈਠੇ। ਪਿਛਲੇ ਦਿਨੀ ਤੁਹਾਨੂੰ ਪਤਾ ਕਿ ਅਜਨਾਲੇ ਦੇ ਵਿੱਚ ਵੀ ਨਗਰ ਪੰਚਾਇਤ ਦੀਆਂ ਦੋ ਵਾਰਡਾਂ ਦੀ ਬਾਈ ਇਲੈਕਸ਼ਨ ਹੋਈ ਸੀਗੀ, ਵਾਰਡ ਨੰਬਰ 5 ਤੇ ਵਾਰਡ ਨੰਬਰ 7। ਦੋਵਾਂ ਵਾਰਡਾਂ ਤੋਂ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਸੀਗੀ। ਵਾਰਡ ਨੰਬਰ 7 ਤੋਂ ਨਿਰਮਲਾ ਰਾਣੀ ਜੀ, ਸਾਡੀ ਭੈਣ ਜੀ, ਔਰ 5 ਤੋਂ ਸਰਦਾਰ ਗੁਰਦੇਵ ਸਿੰਘ ਹੋਣੀ ਇਲੈਕਸ਼ਨ ਜਿੱਤੇ ਸੀਗੇ। ਅੱਜ ਉਹਨਾਂ ਨੂੰ ਸਰਕਾਰੀ ਤੌਰ ਤੇ ਜਿਹੜੀ ਆ ਓਥ ਚੁਕਾਈ ਗਈ ਹੈ। ਸਹੁੰ ਚੁੱਕ ਸਮਾਗਮ ਜਿਹੜਾ ਉਹ ਕੀਤਾ ਗਿਆ, ਜਿਹੜਾ ਸਰਕਾਰ ਦੀਆਂ ਜਾਂ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਕੀਤਾ ਜਾਂਦਾ। ਉਸ ਵਾਸਤੇ ਅਸੀਂ ਸਾਰੇ ਇੱਥੇ ਬੈਠੇ ਸੀ ਔਰ ਇਹ ਵੀ ਉਹਨਾਂ ਨੂੰ ਕਿਹਾ ਕਿ ਅਜਨਾਲਾ ਸ਼ਹਿਰ ਦਾ ਵਿਕਾਸ ਜਿਹੜਾ ਅੱਗੇ ਕਮੇਟੀ ਕਰ ਰਹੀ ਹੈ, ਸਾਡੇ ਦੋ ਇਹ ਮੈਂਬਰ ਹੋਰ ਨਾਲ ਰਲ ਕੇ ਅਜਨਾਲੇ ਦਾ ਵਿਕਾਸ ਜਿਹੜਾ ਵਧੀਆ ਹੋਊਗਾ। ਅਜਨਾਲੇ ਦਾ ਵਿਕਾਸ ਜਿਹੜਾ ਬਾਕੀ ਰਹਿੰਦਾ, ਅਜੇ ਸਮਾਂ ਵੀ ਰਹਿੰਦਾ 2.25 ਸਾਲ, ਤੇ ਅਜਨਾਲੇ ਸ਼ਹਿਰ ਦਾ ਕੁਝ ਵਿਕਾਸ ਜਿਹੜਾ ਉਹ ਵੀ ਰਹਿੰਦਾ, ਉਹ ਵਿਕਾਸ ਵੀ ਆਪਾਂ ਜਿਹੜਾ ਕੰਪਲੀਟ ਕਰਾਵਾਂਗੇ, ਵਧੀਆ ਕਰਾਵਾਂਗੇ। ਅਗਲੇ ਦਿਨਾਂ ਦੇ ਵਿੱਚ ਨਗਰ ਪੰਚਾਇਤ ਵੱਲੋਂ ਜਿਹੜਾ ਕੈਮਰੇ ਤੇ ਲਾਈਟਾਂ ਜਿਹੜੀਆਂ ਉਹ ਸ਼ੁਰੂ ਕੀਤੀਆਂ ਜਾ ਰਹੀਆਂ, ਔਰ ਕੈਮਰੇ ਤੇ ਲਾਈਟਾਂ ਜਦੋਂ ਲੱਗ ਗਈਆਂ ਤੇ ਸ਼ਹਿਰ ਦੇ ਅੰਦਰ ਜਿਹੜੀ ਕ੍ਰਾਈਮ ਦੀ ਰੇਸ਼ੋ ਆ ਉਹ ਬਹੁਤ ਘਟ ਜੂਗੀ। ਲੋਕਾਂ ਦੀ ਇਹ ਬੜੀ ਪੁਰਾਣੀ ਮੰਗ ਸੀਗੀ, ਪਰ ਹੁਣ ਤੱਕ ਕਿਸੇ ਨੇ ਪੂਰੀ ਨਹੀਂ ਕੀਤੀ। ਇਸ ਕਰਕੇ ਅੱਜ ਦੇ ਓਥ ਸਮਾਗਮ ਦੇ ਵਿੱਚ ਮੈਂ ਭੈਣ ਜੀ ਨਿਰਮਲਾ ਰਾਣੀ ਜੀ ਨੂੰ ਤੇ ਗੁਰਦੇਵ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਸ਼ੁਭਕਾਮਨਾਵਾਂ ਦਿੰਦਾ ਔਰ ਉਮੀਦ ਕਰਦਾ ਕਿ ਉਹ ਦਿਲੋਂ ਪੂਰੀ ਕੋਸ਼ਿਸ਼ ਕਰਕੇ ਮਤਲਬ ਇਹ ਸ਼ਹਿਰ ਦਾ, ਇਹ ਅਜਨਾਲੇ ਦਾ ਵਿਕਾਸ ਕਰਨਗੇ।
ਮੰਤਰੀ ਸਾਹਿਬ, ਕੱਲ ਧਰਨਾ ਲਗਾਇਆ ਗਿਆ ਸਾਬਕਾ ਵਿਧਾਇਕ ਕਾਂਗਰਸ ਜਿਹੜੇ ਆਮਰ ਹਰਪ੍ਰਤਾਪ ਸਿੰਘ ਜੀ ਸੀ, ਉਹਨਾਂ ਵੱਲੋਂ।
ਕੀ ਕਹਿੰਦੇ?
ਉਹਨਾਂ ਵੱਲੋਂ ਦੋਸ਼ ਲਗਾਏ ਗਏ ਕਿ ਜਿਹੜੇ ਨਜਾਇਜ਼ ਪਰਚੇ ਕੀਤੇ ਜਾ ਰਹੇ ਆ, ਗੁੰਡਾਗਰਦੀ ਕੀਤੀ ਗਈ ਆ 7 ਨੰਬਰ ਵਾਰਡ ਦੇ ਵਿੱਚ ਜੋ ਰਿਜ਼ਲਟ ਆਈ।
ਮੇਰਾ ਖਿਆਲ ਹੈ ਸਾਨੂੰ 60 ਸਾਲ ਹੋ ਗਏ ਸਿਆਸਤ ਕਰਦਿਆਂ ਨੂੰ। ਹਰਪ੍ਰਤਾਪ ਜੀ ਸਾਡੇ ਤੋਂ ਵੱਡੇ ਨੇ, ਮੇਰੇ ਖਿਆਲ 70 ਦੇ ਕਰੀਬ ਹੋਣਗੇ ਉਹ। ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਵੀ ਸਿਆਸਤ ਕਰਦਿਆਂ ਬੜਾ ਲੰਬਾ ਟਾਈਮ ਹੋ ਗਿਆ। ਜਿਸ ਬੰਦੇ ਕਰਕੇ ਉਹਨਾਂ ਕੱਲ ਧਰਨਾ ਲਾਇਆ, ਮੇਰਾ ਖਿਆਲ ਘਰ ਜਾ ਕੇ ਉਹਨਾਂ ਨੂੰ ਆਪਣੇ ਆਪ ਹੀ ਸ਼ਰਮ ਆਉਂਦੀ ਹੋਊਗੀ ਕਿ ਮੈਂ ਕਿਹੜੇ ਕੰਮ ਨੂੰ ਪਿਆ। ਸਰ, ਧਰਨੇ ਮੁਜ਼ਾਹਰੇ ਕਰੋ, ਲੋਕਾਂ ਦੇ ਮੁੱਦਿਆਂ ਤੇ ਕਰੋ, ਜਿਹੜੇ ਲੋਕਾਂ ਦੇ ਮੁੱਦੇ ਆ, ਪੋਲੀਟੀਕਲ ਪਾਰਟੀਆਂ ਉਹਦੇ ਤੇ ਕਰਦੀਆਂ, ਕਰਨੇ ਚਾਹੀਦੇ, ਕੋਈ ਗੱਲ ਨਹੀਂ, ਡੈਮੋਕ੍ਰੇਸੀ ਹੈ।
ਇੱਕ ਪਾਸੇ ਦੇ ਸਾਥ ਆਪਾਂ ਇਲੈਕਸ਼ਨ ਲੜਦੇ ਹਾਂ, ਇੱਕ ਪਾਸੇ ਦੇ ਇਲੈਕਸ਼ਨ ਜਾ ਕੇ ਪੋਲਿੰਗ ਏਜੰਟ ਬਣਦੇ ਆ। ਜੇ ਪੋਲਿੰਗ ਦੇ ਉੱਤੇ ਕਿਤੇ ਤੂੰ ਤੂੰ ਮੈਂ ਮੈਂ ਹੋ ਗਈ ਜਾਂ ਕੋਈ ਮਾੜੀ ਪਤਲੀ ਧੱਕਾ ਮੁੱਕੀ ਹੋ ਗਈ, ਤੇ ਸਰ ਤੁਸੀਂ ਕਹਿ ਰਹੇ ਹੋ ਕਿ ਬਹੁਤ ਵੱਡੀ ਗੁੰਡਾਗਰਦੀ ਹੋ ਗਈ ਜੀ, ਧੱਕਾ ਹੋ ਗਿਆ ਜੀ। ਮੈਨੂੰ ਤੇ ਮੇਰੀ ਤੇ ਸਮਝ ਤੋਂ ਬਾਹਰ ਹੈ ਕਿ ਕਿਹੜੇ ਧੱਕੇ ਦੇ ਖਿਲਾਫ ਉਹ ਮਤਲਬ ਧਰਨਾ ਦੇ ਰਹੇ, ਮੇਰੀ ਸਮਝ ਤੋਂ ਬਾਹਰ ਹੈ ਬਿਲਕੁਲ। ਮੈਂ ਤਾਂ ਉੱਧਰ ਦੱਸ ਹੀ ਜਾਂਦਾ ਕਿ ਜਦ ਪੋਲਿਟਿਕਸ ਇੰਨੀ ਨੀਵੇਂ ਲੈਵਲ ਦੀ ਵੀ ਹੁੰਦੀ ਹੈ, ਸਿਆਸਤ ਇੰਨੀ ਨੀਵੇਂ ਲੈਵਲ ਦੀ ਹੁੰਦੀ ਹੈ, ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਜੀ ਨੂੰ ਪਤਾ ਹੈ ਕਿ ਜਿਸ ਬੰਦੇ ਲਈ ਕਰ ਰਹੇ ਆ, ਲੋਕ ਹੱਸਦੇ ਉਹਨਾਂ ਨਾਲ ਵੇਖ ਕੇ ਲੋਕ ਹੱਸਦੇ ਆ ਵੀ ਇਹ ਕਿਹੜੇ ਕੰਮ ਨੂੰ ਪਏ ਆ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਸਰ ਵਿਕਾਸ ਹੋ ਰਿਹਾ ਅਜਨਾਲੇ ਦਾ, ਵਿਕਾਸ ਤੇ ਧਰਨਾ ਲਾਓ, ਵਿਕਾਸ ਤੇ ਸਾਨੂੰ ਕਹੋ ਤੁਸੀਂ ਆਹ ਨਹੀਂ ਕੀਤਾ ਕਿ ਬੂਥ ਤੇ ਕਿ ਪੋਲਿੰਗ ਅੰਦਰ ਪੋਲਿੰਗ ਵਾਲੀ ਜਗ੍ਹਾ ਤੇ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਆ, ਕੁਝ ਹੋ ਗਿਆ। ਮੈਨੂੰ ਤਾਂ ਪਤਾ ਵੀ 8-10 ਦਿਨ ਬਾਅਦ ਪਤਾ ਲੱਗਾ ਕਿ ਜੀ ਇਦਾਂ ਕੋਈ ਅੰਦਰ ਹੋਇਆ, ਸਾਨੂੰ ਤੇ ਵੀ ਨਹੀਂ ਪਤਾ ਲੱਗਾ ਕਿ ਕੀ ਝਗੜਾ ਹੋਇਆ। ਉਹਦਾ ਜੇ ਮਾੜਾ ਭਲਾ ਹੋਇਆ, ਮਾੜੀ ਗੱਲ ਹੈ, ਨਹੀਂ ਹੋਣਾ ਚਾਹੀਦਾ। ਬਹੁਤ ਦੁੱਖ ਹੋਇਆ ਵੀ ਜੇ ਹੋਇਆ ਜਾਂ ਕੋਈ ਸਾਡੇ ਬੰਦਿਆਂ ਨੂੰ ਕੋਈ ਧੱਕਾ ਮੁੱਕੀ ਹੋ ਗਈ ਜਾਂ ਉਹਨਾਂ ਨੂੰ ਹੋ ਗਈ। ਅਸੀਂ ਪਤਾ ਨਹੀਂ ਸੈਂਕੜੇ ਇਲੈਕਸ਼ਨ ਲੜ ਲਈਆਂ ਆਪਣੀ ਜ਼ਿੰਦਗੀ 'ਚ, ਇਲੈਕਸ਼ਨਾਂ ਵਿੱਚ ਆਮ ਇਹ ਗੱਲ, ਇਹ ਮਾੜਾ ਭਲਾ ਧੱਕਾ ਮੁੱਕੀ ਹੋ ਜਾਂਦੀ ਆ, ਕੋਈ ਏਡੀ ਵੱਡੀ ਗੱਲ ਨਹੀਂ ਗੀ। ਪਰ ਮੈਂ ਸਮਝਦਾ ਕਿ ਇਹ ਕਿੱਡਾ ਵੱਡੀ ਗੱਲ ਹੈ ਜੀ, ਕੀ ਕੀ ਹੋ ਗਿਆ ਜਿਹੜੀ ਕੀ ਗੁੰਡਾਗਰਦੀ ਹੋ ਗਈ, ਦੱਸੋ ਤੁਸੀਂ। ਦੋ ਬੰਦਿਆਂ ਦੀ ਤੂੰ ਤੂੰ ਮੈਂ ਮੈਂ ਹੋਈ, ਦੋ ਬੰਦੇ ਧੱਕਾ ਮੁੱਕੀ ਕੀਤੀ ਆਪੋ ਵਿੱਚ। ਇੱਕ ਬੰਦਾ ਕਹਿੰਦਾ ਜੀ ਇਹ ਮੇਰੇ ਗਲ ਪਏ ਆ ਜੀ, ਦਰਖਾਸਤ ਦੇਤੀ, ਪੁਲਿਸ ਨੇ ਪਰਚਾ ਦਰਜ ਕਰਤਾ। ਦੂਜਾ ਬੰਦਾ ਕਹਿੰਦਾ ਜੀ ਇਹ ਮੇਰੇ ਵੀ ਗਲ ਪਏ ਆ, ਪੁਲਿਸ ਨੇ ਉਹਦੀ ਵੀ ਗੱਲ ਸੁਣ ਕੇ ਉੱਤੇ ਪਰਚਾ ਕਰਤਾ ਜੀ। ਜਿਹੜੀ ਧੱਕਾ ਮੁੱਕੀ ਆ, ਗਾਲੀ ਗਲੋਚ ਹੈ, ਇਹ ਕਿਤੇ ਕੱਲਾ ਇੱਕ ਬੰਦਾ ਖੜਾ ਹੁੰਦਾ ਉਹਨਾਂ ਦੀ, ਦੋ ਪਾਸਿਆਂ ਤੋਂ ਹੁੰਦੀ, ਇੱਕ ਪਾਸੋਂ ਕਦੀ ਨਹੀਂ ਹੋਈ ਤੇ ਦੋ ਪਾਸਿਆਂ ਤੋਂ ਸਾਂਝੇ ਹੋਈ ਹੈ ਪੁਲਿਸ ਨੇ ਜੋ। ਔਰ ਦੂਜੀ ਗੱਲ, ਪੁਲਿਸ ਮੌਕਿਆਂ ਤੇ ਸੀਗੀ, ਪੁਲਿਸ ਉਸ ਵੇਲੇ ਮੌਕਿਆਂ ਤੇ ਸੀ ਜਦੋਂ ਇਹ ਘਟਨਾ ਹੋਈ। ਮੈਂ ਮੁੜ ਕੇ ਪਤਾ ਕੀਤਾ ਸਾਰਾ, ਸਾਡੇ ਆ ਡੀਐਸਪੀ ਸਾਹਿਬ ਬੈਠੇ ਆ, ਐਸਐਚਓ, ਸਾਰੀ ਪੁਲਿਸ, ਕਈ ਕਰਮਚਾਰੀ ਉੱਥੇ ਸੀਗੇ। ਇੰਨਾ ਗੁੰਡਾ ਪੁਲਿਸ ਉਸ ਵੇਲੇ ਛੁਡਾ ਦਿੰਦੀ ਆ, ਛੁਡਾਇਆ ਵੀ ਇਹਨਾਂ ਨੇ, ਉਹ ਤੋਂ ਬਾਅਦ ਝਗੜਾ ਨਹੀਂ ਹੋਇਆ। ਸੋ ਮੈਂ ਉਹਨਾਂ ਨੂੰ ਕਹੂੰਗਾ ਭਈ ਲੋਕਾਂ ਦੇ ਮੁੱਦਿਆਂ ਤੇ ਰਾਜਨੀਤੀ ਕਰੋ। ਜੋ 50 ਸਾਲ ਤੁਹਾਡੇ ਪਰਿਵਾਰ ਨੇ ਅਜਨਾਲੇ ਦਾ ਵਿਕਾਸ ਕੀਤਾ, ਧਰਨੇ ਲਾਉਣ ਦੀ ਬਜਾਏ ਉਹ ਲੋਕਾਂ ਨੂੰ ਦੱਸੋ। ਮੋਤੀਆਂ ਵਾਲਿਓ, ਐਵੇਂ ਨਾ ਧਰਨੇ ਲਾਈ ਜਾਓ। ਧਰਨੇ ਜਿਹੜੇ ਤੁਸੀਂ ਲਾ ਰਹੇ ਹੋ, ਗੁੰਡਾਗਰਦੀ ਜੀ, ਫਲਾਣਾ ਹੋ ਗਿਆ, ਉਹਨਾਂ ਨੂੰ ਚੇਤਾ ਭੁੱਲ ਗਿਆ ਕਾਂਗਰਸ ਨੇ ਕੀ ਕੀਤਾ ਪੰਜਾਬ 'ਚ? ਕਾਂਗਰਸ ਨੇ ਮਤਲਬ ਜਿਹੜਾ 84 ਤੋਂ ਲੈ ਕੇ 94 ਤੱਕ 10 ਸਾਲ ਜੋ ਕੁਝ ਕੀਤਾ, ਉਹ ਹਰਪ੍ਰਤਾਪ ਜੀ ਨੂੰ ਚੇਤਾ ਹੈ? ਅਜੇ ਤੱਕ ਲੋਕ ਜੇਲ੍ਹਾਂ 'ਚ ਬੈਠੇ ਆ, ਉਹਨੂੰ ਕਹੋ ਇੱਕ ਵੀ ਮੁਜ਼ਾਹਰਾ ਕਰਕੇ ਦਿਖਾਉਣ, ਇੱਕ ਵੀ ਧਰਨਾ ਕਰਕੇ ਦਿਖਾਉਣ ਜੇ ਉਹਨਾਂ ਦੀਆਂ ਲੱਤਾਂ 'ਚ ਜਾਨ ਆ ਤੇ। ਉੱਥੇ ਤਾਂ ਆਪਾਂ ਬੋਲਦੇ ਨਹੀਂ, ਕਿਹੜੀ ਪਾਰਟੀ ਦੀ ਗੱਲ ਕਰਦੇ ਹੋ? ਕਾਂਗਰਸ ਨਾਲ ਧੱਕਾ? ਲੋਕ ਹੱਸਦੇ ਆ ਕਿ ਆਹ ਜਿਹੜੇ 50 ਸਾਲ ਗੁੰਡਾਗਰਦੀ ਕਰਦੇ ਰਹੇ, ਲੋਕਾਂ ਨੂੰ ਧੱਕੇ ਮਾਰਦੇ ਰਹੇ, ਅੱਜ ਉਹ ਇਹ ਕਹਿ ਰਹੇ ਆ ਕਿ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ।
ਸਰ, ਉਹ ਕਹਿੰਦੇ ਡਾਇਰੀਆਂ ਦੇ ਉੱਤੇ ਨਾਮ ਨੋਟ ਕੀਤੇ ਸਾਰਿਆਂ ਦੇ, ਆਉਣ ਵਾਲੇ ਸਮੇਂ 'ਚ ਸਾਰਿਆਂ ਦਾ ਹਿਸਾਬ ਕੀਤਾ ਜਾਊ।
ਸਰ ਜੀ, ਕਿਹੜਾ ਹਿਸਾਬ ਕਰਨਾ ਇਹਨਾਂ ਨੇ? ਇਹ ਸਮਝਦੇ ਆ ਹਿਸਾਬ ਕਰਾਂਗੇ। ਕਿਹੜਾ ਹਿਸਾਬ ਕਰਨਾ ਇਹਨਾਂ ਨੇ? ਲੈ ਕਰ ਲੈਣ ਜਿਹੜਾ ਹਿਸਾਬ ਕਰਨਾ, ਅਸੀਂ ਵਿਕਾਸ ਕਰਾਂਗੇ। ਇਹ ਕਹਿੰਦੇ ਸੀ ਡਾਇਰੀਆਂ ਤੇ ਨਾਂ ਲਿਖੇ ਆ, ਡਰਾਉਂਦੇ ਲੋਕਾਂ ਨੂੰ। ਲੈ ਦੋਵੇਂ ਪਿਓ ਪੁੱਤ, ਉਹ ਸੁਣ ਲਓ ਗੱਲ। ਅਸੀਂ ਇਹਨਾਂ ਤੋਂ ਡਰਨ ਵਾਲੇ ਆ? ਅਸੀਂ ਵਿਕਾਸ ਕਰਨ ਵਾਲੇ ਬੰਦੇ ਯਾਰ, ਅਸੀਂ ਵਿਕਾਸ ਕਰਦੇ ਆ। ਅਸੀਂ ਡਾਇਰੀ ਲਿਖੀ ਆ ਸਰ। ਤੁਸੀਂ ਦੇਖੋ, ਪਿਛਲੇ ਸਾਲ ਜਦੋਂ ਇਲੈਕਸ਼ਨ ਸ਼ੁਰੂ ਕੀਤੀ, 2 ਸਾਲ ਦਾ ਰਿਪੋਰਟ ਕਾਰਡ ਦਿੱਤਾ। 19 ਮਾਰਚ ਨੂੰ 3 ਸਾਲ ਹੋਣਗੇ, 3 ਸਾਲ ਦਾ ਰਿਪੋਰਟ ਕਾਰਡ ਦਿਆਂਗੇ ਸਰ, ਲਿਖ ਕੇ ਕੱਲੀ ਕੱਲੀ ਚੀਜ਼। ਕਿਹੜੀਆਂ ਕਿਹੜੀਆਂ ਡਾਇਰੀਆਂ ਲਈ ਫਿਰਦੇ ਜੀ? ਲਾਈਆਂ ਇਹਨਾਂ ਨੇ ਡਾਇਰੀਆਂ ਪਿਓ ਵਾਲੀਆਂ, ਲੈ ਉਹਦੀ ਦਾਬੇ ਮਾਰਦੇ।
ਲੋਕ ਡਾਇਰੀਆਂ ਦੇਖਣਗੇ, ਰਿਪੋਰਟ ਕਾਰਡ ਦੇਖਣਗੇ?
ਸਰ ਜੀ, ਰਿਪੋਰਟ ਕਾਰਡ ਦੇਖਣਗੇ। ਇਹਨਾਂ ਦੀਆਂ ਡਾਇਰੀਆਂ 50 ਸਾਲ ਵੇਖ ਲਈਆਂ ਲੋਕਾਂ ਨੇ। ਇਹ ਬੜਾ ਬੜੇ ਉਹ ਤੇ ਇਹਨਾਂ ਦੇ ਛੱਡੋ ਕਾਂਗਰਸੀਆਂ ਦੀ, ਇਹ ਤਾਂ ਬਹੁਤ ਦਾਬੇ ਮਾਰਦੇ ਆ। ਇਹਨਾਂ ਨੂੰ ਅਜੇ ਵੀ ਨਹੀਂ ਸਮਝ ਲੱਗੀ ਕਿ ਅਜਨਾਲੇ ਦੇ ਲੋਕ ਤੁਹਾਡੇ ਦਹਿਸ਼ਤ ਵਾਲੇ ਮਾਹੌਲ ਚੋਂ ਨਿਕਲ ਚੁੱਕੇ ਆ। ਤੁਹਾਡੀ ਕੋਈ ਦਹਿਸ਼ਤ ਨਹੀਂ ਹੈ, ਕੋਈ ਹੁਣ ਅਕਾਲੀ, ਕਾਂਗਰਸੀ, ਬੀਜੇਪੀ ਦੀ ਗੁੰਡਾਗਰਦੀ ਜਾਂ ਦਹਿਸ਼ਤ ਕੋਈ ਨਹੀਂ ਹੈ ਸਰ। ਇੱਥੇ ਤੇ ਅਮਲਾਂ ਦੇ ਨਿਬੇੜੇ ਹੋਣੇ ਆ। ਇੱਥੇ ਤੇ ਲੋਕਾਂ ਨੇ ਪੁੱਛਣਾ, ਦੱਸੋ ਤੁਸੀਂ ਕੀਤਾ ਕੀ ਹੈ? ਸਮਝਦੇ ਕਿ ਨਹੀਂ ਗੱਲ? ਅਸੀਂ 19 ਮਾਰਚ ਨੂੰ ਦੇਣਾ, 3 ਸਾਲ ਦਾ ਰਿਪੋਰਟ ਕਾਰਡ ਦਿਆਂਗੇ ਫਿਰ ਅਜਨਾਲੇ 'ਚ ਸਰ। ਇਹ ਦੇਣ ਆਪਣਾ ਰਿਪੋਰਟ ਕਾਰਡ 50 ਸਾਲਾਂ ਦਾ ਜੀ, 50 ਸਾਲਾਂ ਦਾ ਦੱਸਣ ਕਿ ਕਾਂਗਰਸ ਨੇ ਕਿੱਥੇ ਆਪਰੇਸ਼ਨ ਬਲੂ ਸਟਾਰ ਕੀਤਾ, ਕਿੰਨੇ ਮੁੰਡੇ ਮਾਰੇ, ਕਿੰਨੇ ਕੀ ਹੋਇਆ, ਕਿੰਨੇ ਇਹਦੇ ਜੇਲ੍ਹਾਂ 'ਚ ਬੈਠੇ। ਇਹਨਾਂ ਦਾ ਹੀ ਆ, ਦੇਣ ਆਪਣਾ ਰਿਪੋਰਟ ਕਾਰਡ ਦੇਣ, ਇਹਨਾਂ ਨੇ ਕੀ ਕੀਤਾ। ਐਵੇਂ ਹੀ ਉੱਠ ਕੇ ਤੇ ਮਾੜੀ ਜਿਹੀ ਧੱਕਾ ਮੁੱਕੀ ਹੋ ਗਈ ਜੀ, ਫੜ ਲਓ ਫੜ ਲਓ ਜੀ, ਕਿਉਂ ਨਹੀਂ ਹੋ ਸਕਦਾ ਜੀ?
ਕਹਿੰਦੇ ਅਸੀਂ ਵਾਰਡਾਂ ਜਿੱਤੀਆਂ ਸੀ, ਸਾਨੂੰ ਜਾਣਬੁੱਝ ਕੇ ਹਰਾਇਆ।
ਸਰ, 228 ਵੋਟਾਂ ਤੇ ਜਿੱਤੇ ਅਸੀਂ, 7 ਨੰਬਰ ਵਾਰਡ ਆਹ ਬੈਠੀ ਸਾਡੀ ਭੈਣ, 228 ਵੋਟਾਂ ਤੇ। ਧੱਕਾ ਹੁੰਦਾ ਕੋਈ 2-4 ਵੋਟਾਂ ਦਾ, 5-7 ਵੋਟਾਂ ਦਾ? 228 ਵੋਟਾਂ ਦੀ ਲੀਡ ਹੀ ਸਰ। ਟੋਟਲ ਜਿੰਨੀਆਂ ਪੋਲ ਹੋਈਆਂ ਉਹਨਾਂ ਦੀ ਕੈਲਕੂਲੇਸ਼ਨ ਕਰੋ, ਕਿੰਨੇ ਪਰਸੈਂਟ ਸਾਨੂੰ ਪਈ ਹੈ। ਕਿਹੜਾ ਧੱਕਾ? ਸਾਨੂੰ ਕਿਸੇ ਨੇ ਦੱਸਿਆ ਨਹੀਂ। ਹੁਣ ਨਵਾਂ ਹੀ ਇੱਕ ਛੱਡਤਾ ਜੀ, ਉਧਰ ਬੂਥ ਕਬਜ਼ੇ ਹੋਈ ਆ ਜੀ। ਸਾਡੀ ਪਾਰਟੀ ਕੋਈ ਬੂਥਾਂ ਦੇ ਕਬਜ਼ੇ ਨਹੀਂ ਕਰਦੀ, ਨਾ ਹੀ ਬੂਥਾਂ ਦੇ ਕਬਜ਼ੇ ਕਰਨ ਵਾਲੇ ਆ, ਨਾ ਹੀ ਕੋਈ ਗੁੰਡਾਗਰਦੀ ਕਰਦੇ ਆ, ਨਾ ਅਸੀਂ ਕਿਸੇ ਨੂੰ ਧੱਕਾ ਕਰਦੇ ਆ। ਹਾਂ, ਪਰ ਇੱਕ ਗੱਲ ਆ, ਜੇ ਧੱਕਾ ਕਰੋਗੇ ਸਰ, ਹੁਣ ਲੋਕ ਅਜਨਾਲੇ ਦੇ ਉੱਠ ਪਏ, ਹੁਣ ਤੁਹਾਡਾ ਧੱਕਾ ਨਹੀਂ ਬਰਦਾਸ਼ਤ ਕਰਦੇ, ਉਹ ਨਹੀਂ ਬਰਦਾਸ਼ਤ ਕਰਦੇ। ਤੁਸੀਂ ਸਰ ਜੋ ਮਰਜ਼ੀ ਕਰ ਲਓ, ਜੋ ਮਰਜ਼ੀ ਮੁਜ਼ਾਹਰੇ ਕਰੋ, ਧਰਨੇ ਕਰੋ, ਕੋਈ ਗੱਲ ਨਹੀਂ, ਪਰ ਲੋਕਾਂ ਦੇ ਮੁੱਦਿਆਂ ਤੇ ਤਾਂ ਬੋਲੋ। ਲੋਕ ਤੁਹਾਨੂੰ ਪੁੱਛਣ ਵੀ ਤੁਸੀਂ ਕੀ ਕੀਤਾ। ਉਹ ਤੁਹਾਡੇ 'ਚ ਦਮ ਨਹੀਂਗਾ। ਇੰਨਾ ਵਿਕਾਸ ਹੋ ਗਿਆ ਅਜਨਾਲੇ 'ਚ, ਉਹ ਦੱਸੋ ਤੁਸੀਂ। ਇਸ ਕਰਕੇ ਇਹ ਜਿਹੜੇ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਆ, ਇਹ ਸਭ ਇੱਕ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਜਨਾਲੇ ਦੇ ਲੋਕ ਹੁਣ ਮੂਰਖ ਨਹੀਂ ਬਣਨ ਵਾਲੇ ਸਰ, ਲੋਕਾਂ ਨੂੰ ਦਿਸਦਾ ਹੈ।
ਜਿਹੜਾ ਹਾਰ ਦੀ ਬੁਖਲਾਹਟ 'ਚ ਆ ਗਏ?
ਹਾਰ ਕੀ ਯਾਰ, ਵੋਟ ਹੀ ਕੋਈ ਨਹੀਂ ਪਈ। ਤੀਜੇ ਨੰਬਰ ਤੇ ਆਏ, ਜਿਹੜਾ ਗੱਲ ਤਾਂ ਨਾਲ ਆਉਂਦੇ, ਦੂਜੇ ਤੇ ਵੀ ਨਹੀਂ ਆਏ।
ਐਲਾਨ ਹੁੰਦੇ ਬੜੇ, ਲੋਕ ਸਭਾ ਜੇ ਤੀਜੇ ਚ, ਵਿਧਾਨ ਸਭਾ ਜੇ ਤੀਜੇ ਚ, ਇਹਦੇ ਚ ਤੀਜੇ ਚ, ਇਸ ਸਾਲ ਦੇ ਐਂਡ ਚ ਨਗਰ ਪੰਚਾਇਤ ਪੂਰੀ ਦੀ ਇਲੈਕਸ਼ਨ ਹੋਣੀ ਆ। ਲੈ ਫੇਰ ਲੜ ਕੇ ਵੇਖ ਲਓ ਤੁਸੀਂ। ਬੜੇ ਧੱਕੇ ਮੁੱਕੀ ਨੂੰ ਕਹੀ ਜਾਂਦੇ ਜੀ, ਬੜੀ ਗੁੰਡਾਗਰਦੀ ਹੋ ਗਈ, ਬੜੀ ਗੱਲ ਹੋ ਗਈ। ਸਰ ਜਿਹਨੂੰ ਕਹੀ ਜਾਂਦੇ ਬੜਾ ਵੱਡਾ ਵਕੀਲ ਆ ਜੀ, ਉਹ ਆ ਜੀ, ਜੇ ਆ, ਆਪਣੀ ਘਰ ਵਾਲੀ ਦਾ ਕੇਸ ਉਹ ਤੋਂ ਜਿੱਤਿਆ ਨਹੀਂ ਗਿਆ। ਵਕੀਲ ਪਤਾ ਨਹੀਂ ਕਿਹੜੇ ਕਿਹੜੇ ਯੁੱਗ ਦਾ, ਮੈਨੂੰ ਇਹ ਨਹੀਂ ਪਤਾ ਲੱਗਦਾ। ਸਮਝਦੇ ਕਿ ਨਹੀਂ ਗੱਲ? ਜਿਹੜਾ ਬੰਦਾ ਕਿੰਨੀ ਕੁ ਵਕਾਲਤ ਉਹ ਕਰਦਾ, ਅਜਨਾਲੇ ਸ਼ਹਿਰ ਦੇ ਲੋਕਾਂ ਨੂੰ ਪਤਾ ਸਰ ਉਹ ਕਾਹਦੀ ਵਕਾਲਤ ਕਰਦਾ। ਫਿਰ ਸੁਣੋ, ਅਜਨਾਲੇ ਸ਼ਹਿਰ ਦੇ ਲੋਕਾਂ ਨੂੰ ਪਤਾ ਕਿ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਜੀ ਜਿਸ ਬੰਦੇ ਲਈ ਧਰਨੇ ਲਾ ਰਹੇ ਆ, ਉਹ ਬੰਦਾ ਕਿਹੜੀ ਵਕਾਲਤ ਕਰਦਾ, ਕਿਹੜੀ ਵਕਾਲਤ ਕਰਦਾ, ਕਿਹੜੇ ਕੰਮ ਕਰਦਾ, ਕਿਹਨੂੰ ਨਹੀਂ ਪਤਾ। ਜੇ ਨਹੀਂ ਪਤਾ ਤੇ ਅਗਲੀ ਵਾਰ ਦੱਸ ਦਿਆਂਗੇ, ਹਰਪ੍ਰਤਾਪ ਜੀ ਨੂੰ ਦੱਸਾਂਗੇ ਕਿ ਤੁਸੀਂ ਇਹਦੇ ਕੰਮਾਂ ਨੂੰ ਤੁਸੀਂ ਨਹੀਂ ਜਾਣਦੇ। ਉਹਨਾਂ ਨੂੰ ਕਹਾਂਗੇ ਤੁਸੀਂ ਦੱਸੋ ਜਰਾ, ਇਦਾਂ ਤਾਂ ਨਹੀਂ ਤਾਂ ਅਸੀਂ ਦੱਸ ਦਿਆਂਗੇ, ਡੇਟ, ਟਾਈਮ, ਦਿਨ, ਹਰ ਚੀਜ਼ ਦੱਸ ਦਿਆਂਗੇ ਕਿ ਕਿਹੜੇ ਟਾਈਮ ਤੇ ਕੀ ਕੀਤਾ, ਕਿਹੜੇ ਟਾਈਮ ਤੇ ਕੀ ਕੀਤਾ। ਸੋ ਇਸ ਕਰਕੇ ਸੋਚ ਸਮਝ ਕੇ ਜਿਹੜਾ ਧਰਨੇ ਮੁਜ਼ਾਹਰੇ ਆਪਾਂ ਨੂੰ ਕਰਨੇ ਚਾਹੀਦੇ ਆ। ਨਿੱਕੀ ਨਿੱਕੀ ਗੱਲ ਨੂੰ ਤੂਲ ਨਹੀਂ ਦੇਣੀ ਚਾਹੀਦੀ। ਸਾਰੇ ਸ਼ਹਿਰ ਨੂੰ ਪਤਾ ਕੋਈ ਝਗੜਾ ਨਹੀਂ ਹੋਇਆ, ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ। ਉਹਦਾ ਹੀ ਪਰਿਵਾਰ ਹੈ, ਅੰਮ੍ਰਿਤਪਾਲ ਜੀ ਦਾ ਪਰਿਵਾਰ, ਨਿਰਮਲਾ ਰਾਣੀ ਜੀ ਦਾ ਪਰਿਵਾਰ, ਉਹਦਾ ਹੀ ਪਰਿਵਾਰ ਹੈ। ਸਰ ਪਰਿਵਾਰ ਨੇ 228 ਵੋਟਾਂ ਦੇ ਹਰਾਤਾ। ਹੁਣ ਕਹਿੰਦੇ ਧੱਕਾ ਹੋ ਗਿਆ, 228 ਵੋਟਾਂ ਧੱਕਾ ਹੋ ਗਿਆ, ਦੱਸੋ ਤੁਸੀਂ ਪਹਿਲਾਂ। ਕੋਈ ਧੱਕਾ ਨਹੀਂ ਹੋਇਆ, ਨਾ ਅਸੀਂ ਧੱਕਾ ਕਰਦੇ ਹਾਂ, ਪਰ ਅਸੀਂ ਕਿਸੇ ਕੋਲ ਡਰਦੇ ਨਹੀਂ। ਆ ਜਿਹੜੀਆਂ ਡਾਇਰੀਆਂ ਡੂਰੀਆਂ ਕਹਿੰਦੇ ਨਾ, ਡਾਇਰੀਆਂ ਛੱਡ ਕੇ ਵਹੀ ਖਾਤੇ ਲਾ ਲਓ ਤੁਸੀਂ। ਸਾਡੇ ਕੋਲ ਡਾਇਰੀਆਂ ਡੂਰੀਆਂ, ਅਸੀਂ ਤਾਂ ਦਿਲ ਤੇ ਲਿਖ ਲੈਂਦੇ ਆ, ਇਹ ਡਾਇਰੀਆਂ ਤੇ ਲਿਖਦੇ ਆ, ਅਸੀਂ ਦਿਲ ਤੇ ਲਿਖਿਆ ਸਾਰੇ ਭੁੱਲ ਜਾਂਦੇ ਆ। ਇਹਨਾਂ ਕਦੀ ਡਾਇਰੀ ਲਾਈ ਕਿ ਬੋਨੀ ਇਹਨਾਂ ਨੂੰ ਕੀ ਕਹਿੰਦਾ? ਡਾਇਰੀ ਲਾਈ ਇਹਨਾਂ ਨੇ ਕਦੇ? ਇਹਨਾਂ ਨੂੰ ਕਹੋ ਕਿੱਥੇ ਆ ਡਾਇਰੀ ਤੁਹਾਡੀ, ਦੱਸਾਂ ਕੀ ਕਹਿੰਦਾ ਇਹਨਾਂ ਦੇ ਬਾਰੇ, ਕੀ ਬੋਲਦਾ ਬੋਨੀ।
ਚੋਣਾਂ 'ਚ ਫਿਰ ਇਕੱਠੇ ਸੀ।
ਚੋਣਾਂ 'ਚ ਫੇਰ ਇਕੱਠੇ ਤੁਰੇ ਫਿਰਦੇ ਸੀ। ਪਹਿਲਾਂ ਬੋਨੀ ਨੇ ਜੋ ਜੋ ਸ਼ਬਦ ਇਹਨਾਂ ਬਾਰੇ ਬੋਲੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਕਿ ਇਹੋ ਜਿਹੇ ਬੰਦਿਆਂ ਨਾਲ ਸਟੇਜ ਸਾਂਝੀ ਕਰਦੇ ਆ। ਜੇ ਮੈਂ ਹੁੰਦਾ ਤੇ ਮੈਂ ਸੱਚੀ ਕੁਝ ਖਾ ਕੇ ਮਰ ਜਾਂਦਾ, ਇਹੋ ਜਿਹੀ ਸਟੇਜ ਇਕੱਠੀ ਕਰ ਦੋ ਜੋ ਇਹਨਾਂ ਬਾਰੇ ਬੋਲਦਾ। ਗੱਲਾਂ ਆਪਾਂ ਬੜੀਆਂ ਵੱਡੀਆਂ ਕਰਦੇ ਯਾਰ, ਕਰਤੂਤ ਕੋਈ ਨਹੀਂ। ਲੋਕ ਜਾਣਦੇ ਆ ਵੀ ਤੁਹਾਡੇ ਪੱਲੇ ਕੀ ਦਾ ਕੋਈ ਅਸੂਲ, ਕੋਈ ਨਿਯਮ, ਕੋਈ ਚੀਜ਼ ਹੈਗੀ ਆ? ਕੋਈ ਹੈਗੀ ਤਾਂ ਦੱਸੋ ਲੋਕਾਂ ਨੂੰ, ਦੱਸੋ, ਨਹੀਂ ਤੇ ਅਗਲੇ ਵਾਰ ਵੀਡੀਓ ਵਜਾਵਾਂਗੇ, ਧਰਨਿਆਂ ਦੇ ਵਿੱਚ ਵੀਡੀਓ ਵਜਾਵਾਂਗੇ। ਬੋਨੀ ਜੋ ਇਹਨਾਂ ਬਾਰੇ ਬੋਲਦਾ ਸੀ, ਸਾਡੇ ਕੋਲ ਵੀਡੀਓ ਆ, ਵੀਡੀਓ ਵਜਾਵਾਂਗੇ ਕਿ ਆਹ ਤੁਹਾਨੂੰ ਕੀ ਕਹਿੰਦਾ ਜੀ, ਕਿਹੜੀ ਗਾਲ ਕੱਢਦਾ ਤੇ ਕੀ ਕਹਿੰਦਾ। ਕੁਝ ਐਵੇਂ ਚਿੱਟੇ ਕੱਪੜੇ ਪਾ ਕੇ ਆਪਾਂ ਤੁਰੇ ਫਿਰਦੇ ਆ। ਆਪਾਂ ਆਪਣੇ ਕੋਲ ਅਸੂਲ ਵੀ ਰੱਖੀਏ। ਲਾਓ ਲਾਓ ਧਰਨੇ ਲਾਓ, ਮੁਜ਼ਾਹਰੇ ਕਰੋ, ਜੇ ਕੋਈ ਵਿਕਾਸ ਤੁਹਾਨੂੰ ਪ੍ਰੋਬਲਮ ਹੈ ਲਾਓ। ਇਹ ਕਿਹੜੇ ਕਿਹੜੇ ਕੰਮਾਂ ਨੂੰ ਪਾਇਆ ਤੁਸੀਂ? ਕਾਹਦੇ ਧਰਨੇ ਲਾਈ ਜਾਂਦੇ? ਧੱਕੇ ਮੁੱਕੀ ਦੇ ਹੋਏ ਆ, ਦੋਵੇਂ ਪਾਸੇ ਪਰਚੇ ਹੋਏ ਆ, ਆਪੇ ਦੋਵੇਂ ਪਾਸੇ ਕੋਰਟਾਂ 'ਚ ਜਾਣਗੇ। ਆਪਣੀ ਜੋ ਵੀ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ, ਕਾਨੂੰਨ ਅਨੁਸਾਰ ਹੋ ਰਹੀ ਹੈ, ਕੋਈ ਗਲਤ ਕਾਰਵਾਈ ਨਹੀਂ ਹੋਈ ਜੀ। ਕਾਨੂੰਨ ਦੇ ਅਨੁਸਾਰ ਪੁਲਿਸ ਨੇ ਕਾਰਵਾਈ ਕੀਤੀ ਹੈ। ਕਾਨੂੰਨ ਜੋ ਕਰੂਗਾ ਦੋਵਾਂ ਧਿਰਾਂ ਨੂੰ, ਆਪੇ ਜਾਂ ਰਾਜੀਨਾਮਾ ਕਰ ਲੈਣਗੇ ਜਾਂ ਉੱਥੇ ਭੁਗਤਦੇ ਰਹਿਣਗੇ, ਐਡੀ ਕਿਹੜੀ ਗੱਲ ਹੈ? ਸੋ ਅਸੀਂ ਕੋਈ ਏਦਾਂ ਦਾ ਕੰਮ ਨਹੀਂ ਕਰਦੇ। ਕੀ ਕਹਿੰਦਾ ਜੀ, ਕਿਹੜੀ ਗਾਲ ਕੱਢਦਾ ਤੇ ਕੀ ਕਹਿੰਦਾ। ਕੁਝ ਐਵੇਂ ਚਿੱਟੇ ਕੱਪੜੇ ਪਾ ਕੇ ਆਪਾਂ ਤੁਰੇ ਫਿਰਦੇ ਆ।
ਆਪਾਂ ਆਪਣੇ ਕੋਲ ਅਸੂਲ ਵੀ ਰੱਖੀਏ। ਲਾਓ ਲਾਓ ਧਰਨੇ ਲਾਓ, ਮੁਜ਼ਾਹਰੇ ਕਰੋ, ਜੇ ਕੋਈ ਵਿਕਾਸ ਤੁਹਾਨੂੰ ਪ੍ਰੋਬਲਮ ਹੈ ਲਾਓ। ਇਹ ਕਿਹੜੇ ਕਿਹੜੇ ਕੰਮਾਂ ਨੂੰ ਪਾਇਆ ਤੁਸੀਂ? ਕਾਹਦੇ ਧਰਨੇ ਲਾਈ ਜਾਂਦੇ ਧੱਕੇ ਮੁੱਕੀ ਦੇ? ਹੋਏ ਆ ਦੋਵੇਂ ਪਾਸੇ ਪਰਚੇ ਹੋਏ ਆ, ਆਪੇ ਦੋਵੇਂ ਪਾਸੇ ਕੋਰਟਾਂ 'ਚ ਜਾਣਗੇ। ਆਪਣੀ ਜੋ ਵੀ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ, ਕਾਨੂੰਨ ਅਨੁਸਾਰ ਹੋ ਰਹੀ ਹੈ, ਕੋਈ ਕੋਈ ਗਲਤ ਕਾਰਵਾਈ ਨਹੀਂ ਹੋਈ ਜੀ। ਕਾਨੂੰਨ ਦੇ ਅਨੁਸਾਰ ਪੁਲਿਸ ਨੇ ਕਾਰਵਾਈ ਕੀਤੀ ਹੈ। ਕਾਨੂੰਨ ਜੋ ਕਰੂਗਾ ਦੋਵਾਂ ਧਿਰਾਂ ਨੂੰ, ਆਪੇ ਜਾਂ ਰਾਜੀਨਾਮਾ ਕਰ ਲੈਣਗੇ ਜਾਂ ਉੱਥੇ ਭੁਗਤਦੇ ਰਹਿਣਗੇ। ਐਡੀ ਕਿਹੜੀ ਗੱਲ ਹੈ? ਸੋ ਅਸੀਂ ਕੋਈ ਏਦਾਂ ਦਾ ਕੰਮ ਨਹੀਂ ਕਰਦੇ।